ਇਸੇ ਪ੍ਰਕਾਸ਼ ਨੂੰ ਗੁਰੂ ਨੇ ਸਾਡੇ ਨਾਲ ਮਨ ਨੂੰ ਸਮਝਾਇਆ, ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਨ। ਹੇ ਮੇਰੇ ਮਨ, ਆ ਜਿਹੜਾ ਤੇਰੇ ਅੰਦਰ ਪ੍ਰਕਾਸ਼ ਹੈ ਨਾ, ਇਹ ਜਿਹੜੀ ਜੋਤ ਜਗਦੀ ਹੈ, ਇਹ ਪ੍ਰਭੂ ਦੇ ਨੂਰ ਦੀ ਹੈ, ਆਪਣਾ ਮੂਲ ਪਛਾਣ। ਅੱਜ ਵੀ ਮਹਾਰਾਜ ਨੇ ਕਿਹਾ ਨਾ ਵੀ ਜਦੋਂ ਬੰਦਾ ਮੂਲ ਨੂੰ ਟੁੱਟ ਜਾਂਦਾ ਫਿਰ ਔਝੜ ਪੈ ਜਾਂਦਾ। ਇਹ ਜਿਹੜੇ ਰੱਬੀ ਨੂਰ ਇਲਾਹੀ ਦਰਸ਼ਨ ਨੇ, ਇਹਦਾ ਮਹਾਤਮ ਬੜਾ। ਦਰਸ਼ਨ ਗੁਰੂ ਦੇ ਸਨਮੁਖ ਦਰਸ਼ਨ ਕਰਨੇ। ਦੇਖੋ ਜਿਹੜਾ ਸਨਮੁਖ ਦਰਸ਼ਨ ਹੈ, ਇਹ ਸਾਰਿਆਂ ਤੋਂ ਪ੍ਰਮੁੱਖ ਦਰਸ਼ਨ ਮੰਨਿਆ ਗਿਆ। ਅਸੀਂ ਗੁਰੂ ਨੂੰ ਦੇਖਦੇ ਹਾਂ ਤੇ ਗੁਰੂ ਸਾਨੂੰ ਦੇਖਦਾ, ਦੋਨਾਂ ਦੀ ਪਰਸਪਰ ਸਾਂਝ ਆ। ਅਸੀਂ ਗੁਰੂ ਨੂੰ ਤੱਕਦੇ ਹਾਂ, ਗੁਰੂ ਸਾਨੂੰ ਤੱਕਦਾ। ਅਸੀਂ ਗੁਰੂ ਵੱਲੀ ਝਾਕਦੇ ਹਾਂ, ਗੁਰੂ ਸਾਡੇ ਵੱਲੀ ਝਾਕਦਾ। ਅਸੀਂ ਗੁਰੂ ਦੇ ਦਰਸ਼ਨ ਕਰਦੇ ਹਾਂ, ਗੁਰੂ ਸਾਨੂੰ ਨਜ਼ਰ ਦੇ ਨਾਲ ਤਾਰ ਦਿੰਦਾ। ਜਿਹੜਾ ਗੁਰੂ ਆ, ਇਹਨੂੰ ਕਹਿੰਦੇ ਆ ਸਨਮੁਖ ਦਰਸ਼ਨ, ਆਹਮਣੇ ਸਾਹਮਣੇ। ਇੱਕ ਹੈ ਸੁਪਨੇ ਦਾ ਦੀਦਾਰ, ਬਹੁਤ ਔਖਾ ਹੁੰਦਾ। ਜਿਹੜੇ ਲੋਕ ਨਾ ਸੁਰਤੀ ਗੁਰੂ ਨਾਲ ਜੋੜੀ ਰੱਖਦੇ ਆ, ਧਿਆਨ ਜੁੜਿਆ ਹੀ ਰਹਿੰਦਾ ਸਿਮਰਨ ਨਾਲ, ਉਹ ਜਦੋਂ ਸੌਂਦੇ ਆ ਫਿਰ ਉਹਨਾਂ ਦੀ ਸੁਰਤੀ ਜੁੜ ਜਾਂਦੀ ਆ, ਉਹਨਾਂ ਨੂੰ ਸੁਪਨੇ ਵਿੱਚ ਵੀ ਦੀਦਾਰ ਹੋ ਜਾਂਦਾ। ਬਹੁਤ ਉੱਤਮ ਦਰਸ਼ਨ ਹੈ ਗੁਰੂ ਦਾ ਸਰੂਪ, ਫੋਟੋ। ਇਹ ਜਿਹੜੀ ਫੋਟੋ ਹੈ ਸਰੂਪ, ਇਹ ਸਾਵਾਂ, ਜਿਹਨੇ ਗੁਰੂ ਨੂੰ ਦੇਖ ਲਿਆ, ਜਿਹਨੇ ਫੋਟੋ ਦੇਖ ਲਈ। ਮੂਰਤ ਦਾ ਮਤਲਬ ਹੈ ਨਾ, ਗੁਰ ਕੀ ਮੂਰਤ ਮਨ ਮੈਂ ਧਿਆਨ।